8-10 ਬੰਦੇ ਆਉਂਦੇ ਆ, ਆ ਕੇ ਕੁੱਟਣ ਲੱਗ ਜਾਂਦੇ ਆ ਸਾਨੂੰ ਤੇ ਕੋਈ ਰਾਉਂਡ ਅਪ ਵੀ ਕਰਦੇ ਆ ਜੀ। ਉਹ ਫਾਇਰ ਕਰਦੇ, ਹਵਾਈ ਫਾਇਰ ਕਰਦੇ ਆ। ਇੱਕ ਬੰਦੇ ਦੇ ਮੇਰੀ ਬਾਂਹ ਵੱਢ ਦਿੰਦੇ ਆਗੇ, ਇੱਥੇ ਮੇਰੇ ਡਾਂਗ ਵੱਜ ਗਈ, ਮੈਂ ਉਹ ਪਰਲੇ ਪਾਸੇ ਭੱਜ ਗਿਆ। ਆਹ ਬੰਦੇ ਦੇ ਡਾਂਗਾਂ ਵੱਜੀਆਂ ਜੀ ਤੇ ਅਸੀਂ ਆਵਦੀ ਭੱਜ ਕੇ ਜਾਨ ਬਚਾਈ ਆ ਜੀ। ਆਹ ਬੋਰੀਆਂ ਵਿੱਚ ਸਾਰੀ ਰਾਤ ਬੋਰੀਆਂ ਵਿੱਚ ਬੈਠੇ ਰਹੇ, ਦਾਖਲ ਨਹੀਂ ਹੋਏ ਜੀ।
ਨਹੀਂ, ਬੰਦੇ ਆਉਂਦੇ, ਫਾਇਰ ਕਿੰਨੇ ਹੁੰਦੇ ਨੇ?
ਫਾਇਰ ਗਿਣਤੀ ਤਾਂ ਹੈ ਨਹੀਂ ਜੀ। ਫਾਇਰ ਤਾਂ ਸਾਨੂੰ ਇੱਕ ਉਹ ਮਿਲਿਆ ਸੀਗਾ ਰੌਂਦ ਦਾ ਉਹ ਖੋਖਾ ਜਿਹਾ। ਇੱਕ ਅਸੀਂ ਸਾਂਭੀ ਬੈਠੇ ਹਾਂ, ਹੋਰ ਵੀ ਮਿਲ ਜਾਣਗੇ ਉੱਥੇ ਜੀ। ਬਹੁਤ ਹੋਏ ਆ ਜੀ ਉੱਥੇ ਫਾਇਰ।
ਤੁਸੀਂ ਸੁਣੇ ਆ ਫਾਇਰ ਹੁੰਦੇ?
ਫਾਇਰ ਸੁਣਦੇ ਸੁਣੇ ਆ ਜੀ। ਪਰਲੇ ਪਾਸੋਂ ਕੰਧ ਤੇ ਸੁਣੇ ਆ ਜੀ, ਅਸੀਂ ਦੇਖੇ ਨਹੀਂ ਗੇ। ਪਰਲੇ ਪਾਸੋਂ ਸੁਣੇ ਆਗੇ, ਅਸੀਂ ਆਵਦੀ ਜਾਨ ਬਚਾਈ ਆ ਜੀ, ਭੱਜ ਕੇ ਅਸੀਂ ਕਰੀਏ ਜੀ ਉੱਥੇ।
ਤੇ ਜਿਹੜੇ ਬੰਦੇ ਆਏ ਸੀ, ਉਹ ਪੰਜਾਬੀ ਬੋਲਦੇ ਸੀ, ਹਿੰਦੀ ਬੋਲਦੇ ਸੀ?
ਵਿੱਚ ਪੰਜਾਬੀ ਬੋਲਦੇ ਸੀ, ਵਿੱਚ ਹਿੰਦੀ ਬੋਲ ਰਹੇ ਸੀਗੇ। ਜਿਹੜੇ ਨੇ ਐਂ ਕਿਹਾਗਾ ਕਿ ਇਹਦੇ ਉਹ ਹੈਗਾ ਤੰਬੂ ਤੋਂ ਉਹਦੇ ਚੋਂ ਕੱਢ ਕੇ ਪੈਟਰੋਲ, ਅੱਗ ਲਾਓ ਤੰਬੂ ਨੂੰ, 2 ਵਜੇ ਤੋਂ ਬਾਅਦ ਆ ਕੇ ਮਚਾ ਕੇ ਜਾਵਾਂਗੇ। ਉਹ ਆ ਪੰਜਾਬੀ ਤੇ ਹਿੰਦੀ ਦੋਨੇ ਮਿਕਸ ਬੋਲ ਰਹੇ ਸੀਗੇ।
ਕਾਹਦੇ 'ਚ ਪੈਟਰੋਲ ਕੱਢਣ ਦੀ ਗੱਲ ਹੋ ਰਹੀ?
ਮੋਟਰਸਾਈਕਲ 'ਚੋਂ ਪੈਟਰੋਲ ਕੱਢਣ ਦੀ ਗੱਲ ਹੋ ਰਹੀ ਸੀਗੀ। ਇੱਕ ਗੱਡੀ ਸੀਗੀ, ਇੱਕ ਮੋਟਰਸਾਈਕਲ ਸੀ, ਪਤਾ ਨਹੀਂ ਦੋ ਸੀਗੇ ਮੋਟਰਸਾਈਕਲਾਂ ਦਾ ਪਤਾ ਨਹੀਂ, ਇੱਕ ਸ਼ਾਇਦ ਕੋਈ ਮੋਟਰਸਾਈਕਲ ਹੋਰ ਸੀ, ਦੋ ਜਣੇ ਬੈਠੇ ਸੀ।
ਗੱਡੀ ਤੇ ਆਏ ਸੀ ਬੰਦੇ?
ਗੱਡੀ ਤੇ ਆਏ ਹੋਏ ਸੀ ਬੰਦੇ।
ਹਾਂ, ਕੀ ਪਾਇਆ ਵਾ ਸੀ, ਕੱਪੜੇ ਕੁੱਪੜੇ ਦੇਖੇ?
ਇੱਕ ਦਾ ਪਤਾ ਜੀ, ਕੁੜਤਾ ਪਜਾਮੇ ਦੀ ਸਿਆਣ ਆ ਜੀ ਸਾਨੂੰ, ਹੋਰ ਕੱਪੜਿਆਂ ਦਾ ਹਾਂਜੀ।
ਕੁੜਤਾ ਪਜਾਮਾ ਪਾਇਆ। ਉਹ ਕੀ ਕਰ ਰਿਹਾ ਸੀ ਕੁੜਤੇ ਪਜਾਮੇ?
ਉਹ ਫਾਇਰ ਕੱਢ ਰਿਹਾ ਸੀਗਾ ਜੀ।
ਫਾਇਰ ਕੱਢ ਰਿਹਾ ਸੀ?
ਹਾਂਜੀ।
ਕੀ ਸੀ, ਬੰਦੂਕ ਸੀ, ਪਿਸਤੌਲ ਸੀ, ਕੀ ਸੀ?
ਐ ਨਹੀਂ ਜੀ ਇੰਨਾ
ਬੋਦੀਆਂ ਵਾਲਾ ਸੀ ਕਿ ਪੱਗ ਵਾਲਾ?
ਵੱਡਾ?
ਨਹੀਂ, ਪੱਗ ਪੁੱਗ ਨਹੀਂ ਬੰਨ੍ਹੀ ਸੀ।
ਪੱਗ ਨਹੀਂ ਬੰਨ੍ਹੀ ਸੀ। ਵੱਡਾ ਹਥਿਆਰ ਸੀ ਕਿ ਛੋਟਾ?
ਛੋਟਾ ਹੀ ਸੀਗਾ ਜੀ, ਐਡਾ ਹੈ ਨਹੀਂ ਸੀਗਾ ਕਿ ਬਸ ਮਾੜਾ ਮੋਟਾ ਹੀ ਸੀਗਾ। ਕੱਲਾ ਫਾਇਰ ਬਾਹਲਾ ਵੱਡਾ ਖੜਕਾ ਨਹੀਂ ਹੁੰਦਾ ਸੀ, ਮਾੜਾ ਮਾਮੂਲੀ ਜਿਹਾ।
ਕਿੰਨੇ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ?
ਦੇਖੋ ਜੀ, ਇਹਨਾਂ ਦੇ ਦੱਸਣ ਦੇ ਮੁਤਾਬਕ ਪਹਿਲਾਂ ਤਾਂ ਪੰਜ ਚਾਰ ਬੰਦੇ ਆਏ ਆ। ਜਦੋਂ ਉਹਨਾਂ ਨਾਲ ਮਾੜੀ ਮੋਟੀ ਖੇਹਬਾਜ਼ੀ ਹੋ ਗਈ, ਉਦੋਂ ਉਹਨਾਂ ਨੇ 25-30 ਬੰਦੇ ਬੁਲਵਾਏ। ਮਗਰੋਂ 25-30 ਬੰਦੇ ਆਏ ਆ, 25-30 ਬੰਦਿਆਂ ਨੇ 5-10 ਦੁਕਾਨਾਂ ਦੇ ਉੱਤੇ ਖੋਰੂ ਪਾ ਕੇ ਗਏ ਆ ਚੰਗੀ ਤਰ੍ਹਾਂ।
ਉਹਨਾਂ ਦੇ ਹੱਥਾਂ 'ਚ ਕੀ ਸੀ?
ਹੱਥਾਂ 'ਚ ਉਹਨਾਂ ਦੇ ਤੇਜ਼ਧਾਰ ਹਥਿਆਰ ਸੀ, ਕਿਰਪਾਨਾਂ ਸੀ, ਕਰਚਾਂ ਸੀ ਤੇ ਰਿਵਾਲਵਰਾਂ ਸੀ।
ਤੇ ਫਾਇਰ ਕਿੰਨੇ ਹੋਏ ਨੇ?
ਇਹਨਾਂ ਦੇ ਦੱਸਣ ਮੁਤਾਬਕ ਜੀ 15-16 ਫਾਇਰ ਹੋਏ ਆ, ਜਿਹਦੇ ਕਿ ਦੋ ਤੁਹਾਨੂੰ ਸਬੂਤਾਂ ਮੌਜੂਦਾ ਰੂਪ 'ਚ ਤੁਹਾਨੂੰ ਆਹ ਖੋਖੇ ਵੀ ਦਿਖਾ ਰਹੇ ਆ।
ਇਹ ਕਿੱਥੋਂ ਮਿਲਿਆ ਉਸ ਮੌਜੂਦਾ ਜਿੱਥੇ ਫਾਇਰ ਹੋਏ ਨੇ, ਉੱਥੋਂ ਮਿਲੇ?
ਮੌਜੂਦਾ ਇਹ ਪਹਿਲੇ ਸ਼ੈੱਡ ਥੱਲੇ ਬਾਹੀਆ ਪ੍ਰਧਾਨ ਦੀ ਦੁਕਾਨ ਤੇ ਇਹ ਫਾਇਰ ਮਿਲਿਆ ਸਾਨੂੰ।